ਖੰਨਾ ਦੇ ਬੁੱਲੇਪੁਰ ਰੋਡ ਤੇ ਚਿੱਟੇ ਰੰਗ ਦੀ ਕਾਰ ਤੇ ਸਵਾਰ ਬਦਮਾਸ਼ਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਸਮਰਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਰਿਸ਼ਤੇ ਵਿੱਚ ਲੱਗਦੇ ਭਾਣਜੇ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ। ਗੰਭੀਰ ਜ਼ਖਮੀ ਅਮਨਦੀਪ ਸਿੰਘ ਨੂੰ ਪਹਿਲਾਂ ਖੰਨਾ ਦੇ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਖੰਨਾ ਵਿੱਚ ਖੁਦ ਵਿਧਾਇਕ ਦਿਆਲਪੁਰਾ ਨੇ ਪਹੁੰਚ ਕੇ ਭਾਣਜੇ ਦਾ ਹਾਲ ਜਾਣਿਆ। ਪੁਲਿਸ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਅਮਨਦੀਪ ਸਿੰਘ ਘਰ ਦੇ ਵੱਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਕਾਰ ਸਵਾਰਾਂ ਨੇ ਬਾਈਕ ਨੂੰ ਟੱਕਰ ਮਾਰ ਕੇ ਸੁੱਟ ਦਿੱਤਾ, ਜਿਸ ਤੋਂ ਬਾਅਦ ਉਸ ਉੱਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ।
ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਤੇ ਕੀ ਵਾਕਿਆ ਹੋਇਆ ਸੀ ਇੱਥੇ?
ਇੱਥੇ ਜੀ ਇੱਕ ਸਾਡੇ ਪਿੰਡ ਦਾ ਲੜਕਾ ਹੈ ਅਮਨਦੀਪ ਸਿੰਘ, ਜੋ ਕਿ ਘਰੋਂ ਆ ਕੇ ਮਾਰਕਫੈਡ ਵੱਲ ਆ ਕੇ ਵਾਪਸ ਆਪਦੇ ਖੇਤਾਂ ਵੱਲ ਨੂੰ ਜਾ ਰਿਹਾ ਸੀ, ਤਾਂ ਇੱਥੇ ਇੱਕ ਚਿੱਟੇ ਰੰਗ ਦੀ ਕਾਰ ਨੇ, ਆਲਟੋ ਕਾਰ ਦੱਸੀ ਜਾ ਰਹੀ ਹੈ, ਹਜੇ ਉਹ ਕਨਫਰਮ ਨਹੀਂ ਹੋਈ, ਉਹਨੇ ਇਹਨਾਂ ਦੇ ਅਮਨਦੀਪ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਕੇ ਇਹਨੂੰ ਸੁੱਟ ਲਿਆ। ਉਸ ਤੋਂ ਬਾਅਦ ਚਾਰ ਜਾਣੇ ਕਿਰਪਾਨਾਂ ਤੇ ਦਾਤਰਾਂ ਦੇ ਨਾਲ ਬਾਹਰ ਨਿਕਲੇ, ਉਹਨਾਂ ਨੇ ਉਹਦੇ ਨਾਲ ਕਾਫੀ ਜ਼ਿਆਦਾ ਵੱਢ ਟੁੱਕ ਕੀਤੀ।
ਕਿੰਨੇ ਵਜੇ ਸੀ ਟੋਟਲ?
ਉਸ ਟਾਈਮ ਜੀ ਲਗਭਗ 9:25 ਕੁ ਮਿੰਟ ਦਾ ਟਾਈਮ ਸੀ ਸਵੇਰੇ ਦਾ, ਤੇ ਉਹ ਬਹੁਤ ਜ਼ਿਆਦਾ ਉਹਦਾ ਲਹੂ ਲੁਹਾਨ ਕੀਤਾ ਗਿਆ ਮੁੰਡੇ ਦਾ। ਉਹਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਹੈ। ਪਹਿਲਾਂ ਉਹਨੂੰ ਇੱਥੋਂ ਆਈਵੀਵਾਈ ਹਸਪੀਟਲ 'ਚ ਲੈ ਕੇ ਗਏ, ਫਿਰ ਉੱਥੋਂ ਹੁਣ ਉਹ ਮੈਕਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਹੋਇਆ ਜੀ।
ਕੌਣ ਆਇਆ ਮੁੰਡਾ ਇਹ, ਕੌਣ ਆਇਆ ਵੈਸੇ?
ਕਿਹੜਾ ਜੀ?
ਕਿਹੜੇ ਪਿੰਡ ਦਾ ਹੈ, ਕੌਣ ਹੈ?
ਇਹ ਅਮਨਦੀਪ ਸਿੰਘ ਸਨ of Tejwinder Singh, ਵਾਸੀ ਬੁੱਲੇਪੁਰ ਦਾ ਹੀ ਹੈ ਜੀ।
ਅੱਛਾ।
ਤੇ ਇਹ ਖੇਤੀਬਾੜੀ।
ਸੁਣਨ ਚ ਇਹ ਵੀ ਆਇਆ ਕਿ ਐਮਐਲਏ ਸਮਰਾਲਾ ਦਾ ਭਾਂਜਾ ਕੋਈ ਲੈ ਗਿਆ।
ਹਾਂਜੀ, ਉਹਨਾਂ ਦੇ ਮਾਤਾ ਐਮਐਲਏ ਸਾਹਿਬ ਦੇ ਕਜ਼ਨ ਸਿਸਟਰ ਨੇ ਜੀ।
ਕੀ ਨਾਮ ਕੀ ਐਮਐਲਏ ਸਾਹਿਬ ਦਾ?
ਤੇ ਜਗਤਾਰ ਸਿੰਘ ਦਿਆਲਪੁਰਾ ਨੇ ਜਿਹੜੇ ਸਮਰਾਲਾ ਤੋਂ, ਉਹਨਾਂ ਦੇ ਰਿਸ਼ਤੇਦਾਰੀ ਚੋਂ ਇਹ ਲੜਕਾ।
ਸਮਰਾਲਾ।
ਹਾਂਜੀ ਹਾਂ।
ਤੇ ਐਮਐਲਏ ਸਾਹਿਬ ਇੱਥੇ ਖੁਦ ਆਪ ਆਏ ਆ?
ਨਹੀਂ, ਉਹ ਹਸਪੀਟਲ ਆਏ ਸੀਗੇ ਜੀ, ਕਿਉਂਕਿ ਇੱਥੋਂ ਤਾਂ ਮੈਂ ਉਹਨਾਂ ਨੂੰ ਲੈ ਗਏ ਸੀਗੇ ਪਿੰਡ ਵਾਸੀ ਸਾਡੇ ਜਿਹੜੇ ਇੱਥੇ ਦੋ ਤਿੰਨ ਜਣੇ ਮੌਕੇ ਤੇ ਆ ਗਏ, ਇਹਨਾਂ ਦੇ ਫੈਮਿਲੀ ਮੈਂਬਰ ਵੀ ਆ ਗਏ ਸੀਗੇ। ਉਹ ਜਦੋਂ ਇਹ ਵਾਰਦਾਤ ਹੋਈ, ਉਸ ਤੋਂ ਬਾਅਦ ਇਹਨੂੰ ਲੜਕੇ ਨੂੰ ਹਸਪੀਟਲ ਲੈ ਗਏ ਸੀ, ਉੱਥੇ ਆਏ ਸੀ ਐਮਐਲਏ ਸਾਹਿਬ ਜੀ।
ਕੁਛ ਪਤਾ ਲੱਗਿਆ ਹੈ ਕੌਣ ਸੀ?
ਨਹੀਂ ਜੀ, ਉਹ ਹਜੇ ਤਾਂ ਕੋਈ ਕਲੂ ਮਿਲ ਨਹੀਂ ਰਿਹਾ। ਬਾਕੀ ਜਿਹੜੀ ਪ੍ਰਸ਼ਾਸਨ ਹੈ ਜੀ ਉਹ ਲੱਗਿਆ ਹੋਇਆ, ਸੀਸੀਟੀਵੀ ਫੁਟੇਜ ਕਵਰ ਕਰ ਰਹੇ ਨੇ। ਜੇ ਕੋਈ ਕਲੂ ਮਿਲਦਾ ਤਾਂ ਉਹਦੇ ਅਗਲੀ ਆਧਾਰ ਤੇ ਹੀ ਅਗਲੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ।
ਕਿਹੜੇ ਕਿਹੜੇ ਹਥਿਆਰ ਸੀ ਵੈਸੇ ਉਹਨਾਂ ਕੋਲ?
ਉਹਨਾਂ ਕੋਲ ਜੀ ਤਲਵਾਰਾਂ ਤੇ ਦਾਅ ਦੱਸੇ ਜਾਂਦੇ ਨੇ। ਮਤਲਬ ਅਸੀਂ ਵੀ ਬਾਅਦ ਦੇ ਵਿੱਚ ਆਏ ਹਾਂ, ਸਾਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਫਿਰ ਅਸੀਂ ਜਦ ਨੂੰ ਪਹੁੰਚੇ, ਇੰਨੇ ਨੂੰ ਤਾਂ ਉਹ ਤਾਂ ਜਦੇ 2-3 ਮਿੰਟ ਦੇ ਵਿੱਚ ਹੀ ਜਿਹੜੇ ਕਾਰ ਸਵਾਰ ਸੀਗੇ ਉਹ ਫਰਾਰ ਹੋ ਗਏ। ਕਾਰ ਦੇ ਵਿੱਚ ਜਾਲੀਆਂ ਲਾਈਆਂ ਹੋਈਆਂ ਸੀ ਉਹਨਾਂ ਨੇ। ਇੱਕ ਬੰਦਾ ਕਾਰ ਸਟਾਰਟ ਕਰਕੇ ਡਰਾਈਵਰ ਵਿੱਚ ਬੈਠਾ ਵੀ ਸੀ ਤੇ ਚਾਰ ਜਾਣੇ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ।
ਇਹ ਕੰਮ ਕੀ ਕਰਦਾ ਸੀ ਲੜਕਾ?
ਇਹ ਜੀ ਖੇਤੀਬਾੜੀ ਵਾਲੇ। ਹਾਂ।
ਆਲੇ ਦੁਆਲੇ ਕਿਸੇ ਨੇ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਨਹੀਂ, ਇੱਥੇ ਜੀ ਦੋ ਤਿੰਨ ਕੁ ਜਾਣੇ ਹੀ ਸੀਗੇ ਤੇ ਉਹ ਇੱਕਦਮ ਅਗਲਾ ਸ਼ੌਕ ਸੀਗਾ ਵੀ ਕੀ ਮਤਲਬ ਇਹ ਹੋ ਗਿਆ ਹਨਾ, ਉਨੀ ਜਲਦੀ ਕੋਈ ਬਾਕੀ ਘਟਨਾ ਇਦਾਂ ਦੀ ਘਟ ਰਹੀ ਸੀ। ਚਾਰ ਜਾਣੇ ਜੇ ਹਥਿਆਰਾਂ ਨਾਲ ਕੁੱਟ ਰਹੇ ਹੋਣ ਤਾਂ ਉਹਦੇ ਵਿੱਚ ਕੋਈ ਨਹੀਂ ਇਨਵੋਲਵ ਹੁੰਦਾ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਇਹਦਾ ਇੱਕ ਬ੍ਰਦਰ ਹੈ ਉਰੇ, ਉਹ ਪੁਲਿਸ ਦੇ ਵਿੱਚ ਹੀ ਜੌਬ ਕਰਦਾ, ਮਾਤਾ ਪਿਤਾ ਨੇ ਤੇ ਇੱਕ ਬ੍ਰਦਰ ਇਹਨਾਂ ਦਾ ਫੋਰਨ ਹੈ ਜੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਅਖੀਰ ਕੀ ਗੱਲ ਹੋਈ ਹੈ ਇੱਥੇ?
ਇੱਥੇ ਤਕਰੀਬਨ 9 ਕੁ ਵਜੇ ਸਵੇਰੇ ਜੀ ਕੋਈ ਪਿੰਡ ਦੇ ਮੁੰਡੇ ਨੂੰ ਜੀ, ਅਮਨਦੀਪ ਸਿੰਘ ਨੂੰ ਕੋਈ ਦਾਅ ਨਾਲ, ਕੋਈ ਗੰਡਾਸਿਆਂ ਨਾਲ ਉੱਥੇ ਹਮਲਾ ਕਰਕੇ ਗਏ।
ਕਿੰਨੇ ਕੁ ਬੰਦੇ ਸੀ, ਕੁਝ ਪਤਾ ਲੱਗਿਆ?
ਕੁਛ ਪਤਾ ਨਹੀਂ, ਤਕਰੀਬਨ 4-5 ਦੇ ਤਕਰੀਬਨ ਬੰਦੇ ਸੀਗੇ ਜੀ।
ਇਹ ਅਮਨਦੀਪ ਹੈ ਕੌਣ ਹੈ?
ਪਿੰਡ ਦਾ ਹੀ ਵਸਨੀਕ ਹੈ ਜੀ।
ਕੀ ਇਹ ਰਿਸ਼ਤੇਦਾਰੀ ਕੋਈ ਕਿਸੇ ਪੋਲੀਟੀਕਲ ਲੀਡਰ ਨਾਲ ਪੈਂਦੀ ਹੈ?
ਸ਼ਾਇਦ ਮੈਨੂੰ ਪੈਂਦੀ ਹੈ ਜੀ ਹੁਣ ਦੀ।
ਕਿਹਨਾਂ ਨਾਲ?
ਉਹ ਨਹੀਂ ਪਤਾ ਮੈਨੂੰ ਜੀ।
ਐਮਐਲਏ ਨਾਲ ਕੁਝ ਰਿਸ਼ਤੇਦਾਰੀ, ਕੁਝ ਜਿਵੇਂ ਪਤਾ ਲੱਗ ਰਿਹਾ ਕੁਝ ਹੈ ਇਦਾਂ ਦੀ ਗੱਲ ਉਹਨਾਂ ਦੇ?
ਹਾਂਜੀ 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 ਹਾਂਜੀ।
ਇਹਨਾਂ ਕੋਈ ਪਤਾ ਲੱਗ ਪਾਇਆ ਕਿੰਨੇ ਕੁ ਬੰਦੇ ਹੈਗੇ ਸੀ?
4-5 ਬੰਦੇ ਦੇ ਤਕਰੀਬਨ ਦੱਸੇ ਗਏ ਨੇ ਜੀ।
ਕੋਈ ਹਥਿਆਰ ਹੈਗਾ ਪਤਾ ਲੱਗਿਆ ਕੋਈ?
ਹਥਿਆਰ ਕਿਰਪਾਨਾਂ ਜੀ, ਦਾਅ ਹੋ ਗਿਆ, ਇਹ ਚੀਜ਼ਾਂ ਨਾਲ ਵੱਢ ਗਏ।
ਤੇ ਫਿਰ ਇਹਨੂੰ ਪੁਲਿਸ ਮੌਕੇ ਤੇ ਆਈ ਉੱਥੇ?
ਹਾਂਜੀ, ਪੰਜਾਬ ਪੁਲਿਸ ਨੂੰ।
ਬੰਦੇ ਨੂੰ ਕਿੱਥੇ ਲੈ ਕੇ ਗਏ ਸੀ?
ਉਹਨਾਂ ਨੂੰ ਹੁਣ ਪਹਿਲਾਂ IVY ਲੈ ਕੇ ਗਿਆ, ਹੁਣ ਕਿਤੇ ਹੋਰ ਰੈਫਰ ਕੀਤਾ ਜੀ।
ਜਾਈ ਆਪਣੇ।
ਹਾਂਜੀ ਹਾਂਜੀ।
ਹਾਂਜੀ ਸਰ, ਕੀ ਮੈਟਰ ਸੀ ਅੱਜ ਜਿਹੜਾ ਕਿ ਦੁੱਲੇਪੁਰ ਦੇ ਵਿੱਚ ਇੱਕ ਇੰਸੀਡੈਂਟ ਹੋਇਆ, ਇੱਕ ਲੜਕੇ ਉੱਤੇ ਹਮਲਾ ਕਰ ਦਿੱਤਾ ਗਿਆ?
ਹਾਂਜੀ, ਇਹ ਅੱਜ ਸਵੇਰ 9:30 9:45 ਵਜੇ ਦੀ ਘਟਨਾ ਹੈ। ਇਹ ਅਮਨਦੀਪ ਸਿੰਘ ਸਨ of Tejwinder Singh ਲੜਕਾ ਹੈ, ਜਿਹਦੀ 35 ਕੁ ਸਾਲ ਦੀ ਏਜ ਹੈ ਅਤੇ ਇਹਦੀ ਗੋਲਡਨ ਗ੍ਰੇਨ ਦੇ ਸਾਹਮਣੇ ਜ਼ਮੀਨ ਹੈ, ਉੱਥੇ ਮੋਟਰ ਲੱਗੀ ਹੋਈ ਹੈ। ਉੱਥੇ ਹੀ ਇਹਨੇ ਪਸ਼ੂ ਡੰਗਰ ਵੀ ਰੱਖੇ ਹੋਏ ਹੈ, ਜਿੱਥੋਂ ਰੋਜ਼ਾਨਾ ਇਹਦਾ ਰੂਟੀਨ ਸੀਗਾ ਵੀ 9, 9:30 ਵਜੇ ਆਉਂਦਾ, ਉੱਥੋਂ ਦੁੱਧ ਵੀ ਲੈ ਕੇ ਜਾਂਦਾ ਅਤੇ ਮੋਟਰ 'ਤੇ ਗੇੜਾ ਵੀ ਮਾਰਦਾ। ਅੱਜ ਰੋਜ਼ਾਨਾ ਦੀ ਤਰ੍ਹਾਂ ਹੀ ਅੱਜ ਇਹ ਵੀ ਮੋਟਰਸਾਈਕਲ 'ਤੇ ਆਇਆ ਅਤੇ ਉੱਥੇ ਇੱਕ ਚਿੱਟੇ ਰੰਗ ਦੀ ਐਲਟੋ, ਜਿਹੜਾ ਨਵਾਂ ਮਾਡਲ ਹੈ K10, ਇਹ ਇਹਦੀ ਪਹਿਲਾਂ ਹੀ ਵੇਟ ਕਰ ਰਹੀ ਸੀ। ਇਹਨੂੰ ਉੱਥੇ ਇੰਟਰਸੈਪਟ ਕਰਕੇ ਚਾਰ ਬੰਦੇ ਉਹਦੇ ਚੋਂ ਨਿਕਲੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਤੇਜ਼ ਧਾਰ ਹਥਿਆਰ ਸੀ ਉਹਨਾਂ ਕੋਲੇ, ਅਤੇ ਉਹਨਾਂ ਨੇ ਇਹਦੀ ਕਾਫੀ ਜ਼ਿਆਦਾ ਸੱਟਾਂ ਮਾਰੀਆਂ, ਜੋ ਇਹਦੀਆਂ ਲੱਤਾਂ 'ਤੇ, ਢੂਈ 'ਤੇ, ਬਾਹਾਂ 'ਤੇ ਕਾਫੀ ਇਹਦੇ ਚੋਟਾਂ ਆਈਆਂ।
ਤਾਂ ਮੁੱਢਲੀ ਪੜਤਾਲ ਤੋਂ ਪਤਾ ਲੱਗਾ ਕੌਣ ਸੀ ਸਰ ਉਹ ਬੰਦੇ ਜਿਹੜੇ ਹਮਲਾ ਕੀਤਾ ਜਿਹਨਾਂ ਨੇ?
ਮੁੱਢਲੀ ਪੜਤਾਲ ਤੋਂ ਇਹੀ ਪਤਾ ਲੱਗਿਆ ਵੀ ਇਹ ਗੱਡੀ 2-3 ਦਿਨ ਦੀ ਇਹਦੀ ਰੈਕੀ ਕਰ ਰਹੀ ਸੀ ਅਤੇ ਅੱਜ ਵੀ ਕਰੀਬ 7, 7:30 ਤੋਂ ਇਹਦੀ ਉੱਥੇ ਵੇਟ ਕਰ ਰਹੇ ਸੀ, ਚੱਕਰ ਮਾਰ ਰਹੇ ਸੀਗੇ ਅਤੇ ਅੱਜ ਜਦੋਂ ਇਹ ਆਇਆ ਅਤੇ ਇਹਦੇ 'ਤੇ ਅਟੈਕ ਕੀਤਾ।
ਤੇ ਸਰ, ਕਾਰਨ ਕੋਈ ਪਤਾ ਲੱਗਾ ਕੀ ਕਾਰਨ ਹੋਇਆ ਸਰ?
ਨਹੀਂ, ਮਲਟੀਪਲ ਅਸੀਂ ਐਂਗਲਸ 'ਤੇ ਕੰਮ ਕਰ ਰਹੇ ਹਾਂ ਜੀ। ਸਾਡੀਆਂ ਮਲਟੀਪਲ ਟੀਮਾਂ ਬਣੀਆਂ ਹੋਈਆਂ। ਐਸਐਸਪੀ ਸੁਬਾਹ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਟੀਮਾਂ ਬਣੀਆਂ ਹੋਈਆਂ। ਐਸਪੀ ਡੀ ਸਾਹਿਬ ਸੁਪਰਵਾਈਜ਼ ਕਰ ਰਹੇ ਹੈ, ਐਸਪੀ ਡੀ ਤਰਲੋਚਨ ਸਿੰਘ ਜੀ ਕੋਲੇ ਚਾਰਜ ਹੈ, ਉਹ ਵੀ ਟੀਮ 'ਚ ਸ਼ਾਮਲ ਹੈ। ਸੀਆਈਏ ਦੀ ਟੀਮ ਲੱਗੀ ਹੋਈ ਹੈ, ਸਪੈਸ਼ਲ ਬ੍ਰਾਂਚ ਦੀ ਟੀਮ ਲੱਗੀ ਹੋਈ ਹੈ, ਸਾਈਬਰ ਵਾਲੇ ਵੀ ਲੱਗੇ ਹੋਏ ਹੈ। ਸਾਰੇ ਅਸੀਂ ਇਸੇ ਚੀਜ਼ਾਂ 'ਤੇ ਵਰਕਆਊਟ ਕਰ ਰਹੇ ਹਾਂ।
ਹਾਲਤ ਕਿਵੇਂ ਦੀ ਹੈ ਸਰ ਜਿੱਥੇ ਹਮਲਾ ਹੋਇਆ, ਹਾਲਤ ਕਿਵੇਂ ਦੀ ਹੈ ਇਸ ਟਾਈਮ ਦੀ?
ਹਾਂਜੀ, ਜਿਸ 'ਤੇ ਹਮਲਾ ਹੋਇਆ, ਹਾਂ, ਉਹਨਾਂ ਨੂੰ ਮੈਕਸ ਹਸਪੀਟਲ ਮੋਹਾਲੀ ਸ਼ਿਫਟ ਕੀਤਾ ਗਿਆ ਜੀ, ਜਿੱਥੇ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਜੀ। ਇੱਥੇ ਸਰ ਕਿਹੜੇ ਹਸਪਤਾਲ ਲੈ ਆਇਆ ਗਿਆ ਉਹਨੂੰ?
ਇੱਥੇ ਆਈਵੀ 'ਚ ਲੈ ਕੇ ਗਏ ਸੀ ਪਹਿਲਾਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਜੋ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਅਤੇ ਅੱਗੇ ਰੈਫਰ ਕਰਤਾ ਸੀ।
ਤੇ ਸਰ, ਕੋਈ ਪਕੜ ਦੇ ਵਿੱਚ ਕੋਈ ਆਇਆ, ਕੋਈ ਹਲੇ ਤੱਕ ਕੋਈ?
ਤੁਹਾਨੂੰ ਦੱਸਿਆ ਵੀ ਅਸੀਂ ਮਲਟੀਪਲ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ, ਤੇ ਜੋ ਵੀ ਇਹਦਾ ਰੈਲੇਵੈਂਟ ਸੈਕਸ਼ਨਸ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਤੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਤੇ ਸਰ, ਕੁਝ ਪਤਾ ਲੱਗ ਰਿਹਾ ਪਰਿਵਾਰ ਦੇ ਵਿੱਚੋਂ ਕੁਝ ਕੋਈ ਰੰਜਿਸ਼ ਵਗੈਰਾ?
ਇਹ ਦੋ ਭਰਾ ਨੇ ਜੀ। ਛੋਟਾ ਭਰਾ ਸਾਡਾ ਪੁਲਿਸ ਮੁਲਾਜ਼ਮ ਹੀ ਹੈ।
ਅੱਛਾ ਜੀ।
ਇਹਦੀ ਮੈਰਿਜ ਹੋਈ ਵੀ ਹੈ ਤੇ ਹਜੇ ਇਹਦਾ ਬੱਚਾ ਕੋਈ ਨਹੀਂਗਾ ਤੇ ਹੁਣ ਤੱਕ ਇਹੀ ਪਰਿਵਾਰ ਦਾ ਬੈਕਗ੍ਰਾਉਂਡ ਸਾਹਮਣੇ ਆਇਆ।
ਕਿੱਥੇ ਦਾ ਰਹਿਣ ਵਾਲਾ ਸਰ ਇਹ?
ਇਹ ਬੁੱਲੇਪੁਰ ਦਾ ਜੀ, ਬੁੱਲੇਪੁਰ ਪਿੰਡ ਦਾ, ਬੁੱਲੇਪੁਰ ਰੋਡ ਤੇ ਹੀ ਇਹ ਹਾਦਸਾ ਹੋਇਆ।